ਪਿਛਲੇ ਟਾਈਮ 'ਚ ਵੀ ਆਪਾਂ ਇੱਕ ਦੇਖਿਆ ਕਿ ਇੱਕ ਅਸ਼ਲੀਲਤਾ ਵਾਲੀ ਗੱਲ ਤੋਂ ਬੜਾ ਮਸਲਾ ਪਿਆ ਇਲਾਹਾਬਾਦੀ ਵਾਲਾ, ਅਤੇ ਹੁਣ Yo Yo Honey Singh ਕਹਿੰਦੇ ਵੀ ਉਹ ਵੀ ਟੂਰ 'ਤੇ ਆ, ਉਹ ਵੀ ਆਪਣੇ ਮਤਲਬ ਸ਼ੋਜ਼ ਕਰ ਰਿਹਾ, ਉਹਦੇ ਵੀ ਦੋ ਮਸਲੇ ਚੱਲ ਰਹੇ ਨੇ। ਇੱਕ ਤਾਂ ਇਹ ਅਸ਼ਲੀਲਤਾ ਵਾਲਾ, ਉਹਦੇ 'ਤੇ ਵੀ ਕਿਸੇ ਨੇ ਇਹਦਾ ਕੇਸ ਕੀਤਾ ਕਿ ਭਾਈ ਇਹਦੇ ਗਾਣੇ ਦੇ ਵਿੱਚ ਅਸ਼ਲੀਲਤਾ ਜਿਹੜੀ ਉਹ ਝਲਕਦੀ ਜ਼ਿਆਦਾ, ਅਤੇ ਦੂਸਰਾ ਇੱਕ ਨਵਾਂ ਹੀ ਮਸਲਾ ਆ ਗਿਆ ਕੋਈ ਟੈਕਸ ਚੋਰੀ ਵਾਲਾ, ਜਿਹੜੇ ਉਹਦੇ ਕੋਈ ਕਹਿੰਦੇ ਜਿਨ੍ਹਾਂ ਨੇ ਸ਼ੋਅ ਔਰਗਨਾਈਜ਼ ਕੀਤਾ ਸੀਗਾ ਉਹ 42 ਲੱਖ ਦੇ ਟੈਕਸ ਦਾ ਹੀ ਚੂਨਾ ਲਾ ਗਏ ਵਿੱਚੋਂ।
ਹੂੰ ਹੂੰ
ਇਹ ਪੂਰਾ ਕੀ ਮਸਲਾ ਹੈ ਜੀ?
ਦੇਖੋ, ਉੱਥੇ ਰੌਲਾ ਰੱਟਾ ਪਿਆ, ਆਪਾਂ ਕਲਾਕਾਰਾਂ ਚੋਂ ਨਿਕਲੀਏ ਛੇਤੀ ਛੇਤੀ ਵੀ ਉੱਥੇ ਮੱਧ ਪ੍ਰਦੇਸ਼ 'ਚ ਸ਼ਾਇਦ ਸੀਗਾ ਸ਼ੋਅ ਕਿਸੇ ਵੱਡੇ ਸ਼ਹਿਰ ਦੇ ਵਿੱਚ।
ਹੂੰ ਹੂੰ ਬਿਲਕੁਲ।
ਪ੍ਰਸ਼ਾਸਨ ਕਹਿੰਦਾ ਇਹਨਾਂ ਨੇ 3.5 ਕਰੋੜ ਦੀਆਂ ਟਿਕਟਾਂ ਵੇਚੀਆਂ ਤੇ ਸਾਡਾ 50 ਲੱਖ ਦੇ ਕਰੀਬ ਬਣਦਾ ਟੈਕਸ।
ਹੂੰ ਹੂੰ
ਉਹ ਦਿੰਦੇ ਨਹੀਂ, ਦਿੱਤਾ 7.5 ਲੱਖ ਹੈ। ਉਹ ਕਹਿੰਦੇ ਜੀ ਟਿਕਟਾਂ ਸਾਡੀਆਂ ਵਿਕੀਆਂ ਹੀ ਨਹੀਂ।
ਜੀ।
ਉਹ ਕਹਿੰਦੇ ਤੁਸੀਂ GST portal ਦੇ ਵਿੱਚ ਚਾੜੀਆਂ, ਸਾਡਾ ਤਾਂ ਰਿਕਾਰਡ ਬੋਲਦਾ ਬਾਈ।
ਹੂੰ।
ਉਹ ਸਾਡੇ ਤੇ ਉਹ ਜਿਵੇਂ ਕਹਿੰਦੇ ਨਾ ਬਾਣੀਏ, ਤੁਹਾਨੂੰ ਪਤਾ, ਕਹਿੰਦੇ ਵੀ ਵਹੀ ਬੋਲਦੀ ਹੈ।
ਰਿਕਾਰਡ ਬੋਲਦੇ ਜੀ। ਹੂੰ
ਉਹ ਸਾਡੇ ਨਾ ਸੇਠ ਜੀ ਹੁੰਦੇ ਸੀ ਜੀਤ ਲਾਲ ਜੀ, ਚਲੇ ਗਏ ਸੰਸਾਰ ਚੋਂ, ਬਹੁਤ ਅੱਛੇ ਇਨਸਾਨ ਸੀਗੇ।
ਜੀ।
ਤੇ ਉਹ ਕਹਿਣਾ ਵੀ ਸੇਠਾ ਕਿੰਨੇ ਬਣ ਗਏ? ਉਹਨੇ ਆਖਣਾ ਮੈਂ ਨਹੀਂ ਬੋਲਣਾ ਕੁਛ ਵੀ, ਇਹ ਵਹੀ ਬੋਲੇਗੀ ਹੁਣ, ਇਹ ਵਹੀ ਬੋਲੇਗੀ।
ਵਹੀ ਬੋਲੂਗੀ। ਸੱਚੀ।
ਤਾਂ ਉਹ ਵਹੀ ਬੋਲਦੀ।
ਜੀ
ਤਾਂ ਗੱਲ ਇਹ ਆ ਕਿ ਬਈ ਹੁਣ ਉਹ ਕਹਿੰਦੇ ਵੀ ਸਾਡੀ ਤੇ ਵਹੀ ਬੋਲਦੀ ਆ, ਤੇ ਉਧਰੋਂ ਉਹ ਕਹਿ ਰਹੇ ਨੇ ਕਿ ਬਈ ਸਾਡੀਆਂ ਤਾਂ ਟਿਕਟਾਂ ਹੀ ਨਹੀਂ ਵਿਕੀਆਂ।
ਜੀ। ਹੂੰ
ਉਹਨਾਂ ਆਖਿਆ ਤੁਸੀਂ ਨਹੀਂ ਦੇਣਾ, ਤੇ ਉਹਨਾਂ ਨੇ ਭਰੇ 2-3 ਟਰੱਕ ਸਮਾਨ ਦੇ ਇਹਨਾਂ ਦੇ, ਜਿਹੜੇ ਲਾਈਟਾਂ ਲੂਟਾਂ ਤੇ ਆ ਜਿਹੜਾ ਹੁੰਦਾ ਸਕਰੀਨਾਂ ਸਕਰੂਨਾਂ, ਉਹ ਕਰੋੜ ਰੁਪਈਏ ਦਾ ਸਮਾਨ ਹੀ ਚੁੱਕ ਕੇ ਲੈ ਗਏ ਪ੍ਰਸ਼ਾਸਨ ਵਾਲੇ।
ਜੀ ਜੀ। ਆਹੋ ਵੀ ਉਹ ਦਿਓ ਪਹਿਲਾਂ, ਫਿਰ ਦੇ ਦਾਂਗੇ ਵੱਖਰਾ।
ਉਹ ਕਹਿੰਦੇ ਵੀ ਹਾਂ ਯੋ ਯੋ ਕਰੀ ਜਾਓ ਜਿਹੜਾ ਕੁਝ ਤੁਸੀਂ ਕਰਨਾ। ਬਾਕੀ ਅਸ਼ਲੀਲਤਾ ਵਾਲਾ ਸਾਹਿਬ ਇਹ ਤੇ ਬਹੁਤ ਅਮੁੱਕ ਬਹਿਸ ਵਾਲਾ ਵਿਸ਼ਾ ਹੈ, ਠੀਕ ਹੈ ਨਾ ਜੀ।
ਹੂੰ ਹੂੰ।
ਇਹ ਤੇ ਹੁਣ ਉਹ ਤਾਂ Honey Singh ਨੂੰ ਹੁਣ ਟਿਕ ਜਾਣਾ ਚਾਹੀਦਾ, ਬੁੱਢਾ ਜਦ ਹੋਇਆ ਪਿਆ ਮੇਰੇ ਵਾਂਗੂ, ਕਰੜ ਬਰੜਾ ਜੇ ਤੇ ਹੋਇਆ, ਕਰੜ ਬਰੜ ਜਿਹਾ ਹੋਇਆ ਪਿਆ ਉਹ ਮੇਰੇ ਵਾਂਗੂ, ਤੇ ਉਹ ਹਨਾ ਉਹਦੇ ਲੱਛਣ ਵੀ ਮੇਰੇ ਪੁਰਾਣੇ ਲੱਛਣਾਂ ਵਰਗੇ ਹੀ ਹੋ ਗਏ ਸੀ ਪਿੱਛੇ ਜੇ ਵੀ।
ਅਸਲ 'ਚ ਅਜੇ ਤੱਕ ਤਾਂ ਇਹ ਨਹੀਂ ਤੈਅ ਹੋਇਆ ਵੀ ਅਸ਼ਲੀਲਤਾ ਕਿਹੜੀ ਚੀਜ਼ ਨੂੰ ਕਹਿੰਦੇ ਆ। ਨਹੀਂ, ਉਹ ਸਟਾਈਲ 'ਚ ਹੈ। ਜੀ ਜੀ।
ਹੁਣ ਥੋੜਾ ਜਿਹਾ ਉਹਨੂੰ ਕਹਿ ਟਿਕ ਜਾ ਯਾਰ, ਵਿੱਚ ਨਾ ਇਹੋ ਜਿਹੇ ਬੋਲਿਆ ਕਰ ਜਿੰਨਾ ਤੇ ਰੌਲਾ ਪਵੇ।
ਹੂੰ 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 ਹੂੰ।
ਪਰ ਉਹ ਜੰਮਿਆ ਪਲੇ ਮੈਨੂੰ ਲੱਗਦਾ ਰੌਲਿਆਂ ਲਈ ਆ ਨਾ, ਬਸ ਉਹ ਰੌਲੇ ਜਦੋਂ ਤੋਂ ਮੈਂ ਤੇ ਉਹਨੂੰ ਵੇਖਿਆ ਪਹਿਲਾਂ ਉਹ ਪਰ ਉਹ ਆਪਦੀ ਸਰ ਉਹ ਆਪਦੀ ਵੀ ਕਹਾਣੀ ਦੱਸਦਾ।
ਜੀ।
ਉਹ ਕਹਿੰਦਾ ਯਾਰ ਮੈਂ ਪਤਾ ਨਹੀਂ ਕਿਹੜਾ ਗੀਤ ਬਣਾਇਆ ਸੀਗਾ, ਸ਼ਾਇਦ ਭਗਤ ਸਿੰਘ ਤੇ ਕਿਸੇ ਨੇ ਸੁਣਿਆ ਹੀ ਨਹੀਂ, ਠੀਕ ਹੈ ਨਾ ਜੀ।
ਹੂੰ ਜੀ।
ਉਹ ਕਹਿੰਦਾ ਫਿਰ ਵੋਦਕਾ ਵਾਦਕਾ ਤੁਰੇ ਤਾਂ ਤੁਸੀਂ ਦੇਖ ਲਓ।
ਹੂੰ।
ਨਹੀਂ ਉਹ ਦੱਸਿਆ, ਮੈਂ ਨਾ ਉਹਦੀ ਲੱਲਨ ਟੌਪ ਤੇ ਇੰਟਰਵਿਊ ਸੁਣੀ ਸੀ, ਬੰਦਾ ਬੋਲਦਾ ਬਹੁਤ ਵਧੀਆ, ਉਹ ਵੇਖਣ 'ਚ ਉਹ ਫੁਕਰਾ ਜਿਹਾ ਲੱਗਦਾ, ਤਜਰਬਾ ਜ਼ਿੰਦਗੀ ਦਾ ਉਹਦੇ ਕੋਲ ਵੀ ਚੰਗਾ ਤਕੜਾ।
ਮਿਲੀਅਨਸ ਮਿਲੀਅਨ ਬਿਲੀਅਨਸ। ਜੀ ਜੀ। ਹੂੰ ਹੂੰ ਹੂੰ।
ਤੇ ਉਹਨੇ ਦੱਸਿਆ ਸੀ ਉਸ ਗਾਣੇ ਦਾ, ਹੁਣ ਮੈਨੂੰ ਟਾਈਟਲ ਭੁੱਲ ਗਿਆ ਜੀ, ਕਿ ਬੜੀ ਰੀਝ ਨਾਲ ਮੈਂ ਬਣਾਇਆ ਸੀਗਾ ਗਾਣਾ, ਸੁਣਿਆ ਹੀ ਨਹੀਂ ਕਿਸੇ ਨੇ।
ਜੀ
ਕਹਿੰਦਾ ਫਿਰ ਆਪਾਂ ਇੱਧਰ ਹੋ ਗਏ, ਆ ਜਾਓ।
ਜੀ। ਸਹੀ ਗੱਲ ਹੈ, ਅਗਲਾ ਮੌਕਾ ਵੇਖਦਾ।
ਤਾਂ ਇਹ ਵੀ ਸਮੱਸਿਆ ਦੋਹਰੀ ਆ ਸਮੱਸਿਆ ਇਹ, ਚੰਗਾ ਕੋਈ ਸੁਣਦਾ ਨਹੀਂ, ਤੇ ਜਦੋਂ ਕੋਈ ਮਾੜੇ ਵੱਲ ਹੋ ਜਾਂਦਾ ਫਿਰ ਉਹਦੇ ਤੇ ਫਿਰ ਸਮਾਜ ਸੇਵੀ ਵੀ ਜਿਹੜੇ ਆ ਨਾ ਉਹ ਵੀ ਚੱਕ ਲੈਂਦੇ ਆ ਫਿਰ ਸੋਟੀ ਵੀ ਆ ਜਾ ਮਿੱਤਰਾ।
ਹੂੰ ਹੂੰ। ਫਿਰ ਲੋਕ ਮਗਰ ਪੈ ਜਾਂਦੇ। ਜੀ ਜੀ। ਹੂੰ ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਖੁਸ਼ ਢਿੱਲੋਂ ਜ਼ਰੂਰ ਜੀ, ਆਪਾਂ ਨਾਮ ਵੀ ਬੋਲਦਿਆ ਕਰਾਂਗੇ ਜੀ। ਇੱਕ ਮਿੱਤਰ ਜੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਕਿ ਨਾਮ ਬੋਲਦਿਆ ਕਰੋ। ਬਿਲਕੁਲ ਜੀ ਬਿਲਕੁਲ, ਤੁਹਾਡਾ ਨਾਮ ਵੀ ਬੋਲਦਿਆ ਕਰਾਂਗੇ ਜੀ।
ਹਾਂਜੀ, ਕਮੈਂਟਾਂ 'ਚ ਬੋਲਿਆ ਕਰੋ ਨਾਮ ਜੀ, ਜ਼ਰੂਰ ਬੋਲਿਆ ਕਰੋ।
ਜੀ ਜੀ ਜੀ, ਜਸਮੀਤ ਸਿੰਘ ਜੀ, ਇਸ ਤੇ ਗੱਲ ਪਹਿਲਾਂ ਹੋ ਚੁੱਕੀ ਹੈ, ਕਹਿੰਦੇ ਕਿ ਪ੍ਰਧਾਨ ਬਦਲ ਦਿੰਦੇ ਤਾਂ ਕਹਿੰਦੇ ਇੰਨੇ ਜਥੇਦਾਰ ਬਦਲਨੇ ਨਾ ਪੈਂਦੇ। ਖੈਰ ਇਸ ਤੇ ਪਹਿਲਾਂ ਗੱਲਬਾਤ ਹੋ ਚੁੱਕੀ ਹੈ ਜੀ।
ਨਹੀਂ ਨਹੀਂ, ਆਪਾਂ ਹੁਣ ਗੱਲ ਕਰ ਚੁੱਕੇ ਹਾਂ ਜੀ, ਜਿਵੇਂ ਜਿਵੇਂ ਕੋਈ ਅਪਡੇਟ ਆਊਗੀ ਤੇ ਉਹ ਫਿਰ ਗੱਲ ਕਰ ਲਾਂਗੇ ਜੀ।
ਜੀ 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 ਜੀ। ਹੂੰ। ਜੀ ਜੀ ਬਲਵੀਰ ਜੀ, ਬਿਲਕੁਲ।